ਅੱਜ ਅਸੀਂ ਪਹੁੰਚੇ ਹਾਂ ਯੂਬਾ ਸਿਟੀ ਦੇ ਮਹਾਨ ਨਗਰ ਕੀਰਤਨ ਦੇ ਵਿੱਚ।
ਗੁਰੂ ਸਾਹਿਬ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈਗੀ ਜੀ। ਮੈਂ ਪਹਿਲੇ ਹੀ ਨਸ਼ੇ ਕਰਦਾ ਹੁੰਦਾ ਸੀਗਾ ਜੀ।
ਅੱਛਾ ਜੀ।
ਮੈਂ ਜੀ ਸ਼ਰਾਬ ਪੀਂਦਾ ਹੁੰਦਾ ਸੀਗਾ, ਹੈਂਗਓਵਰਾਂ ਤੋਂ ਮੈਂ ਦੁਖੀ ਹੋਇਆ ਜੀ, ਪਰ ਜੀ ਮੈਂ ਦੁਖੀ ਹੋਏ ਹੋਏ ਨੇ ਜਾ ਕੇ ਮੈਨੂੰ ਜੀ ਬਸ ਮੈਂ ਜੀ ਡੰਡੌਤ ਕੀਤੀ ਉੱਥੇ ਜੀ, ਮੇਰੀ ਜਲਦੀ ਹੀ ਕੁਝ ਹਫ਼ਤਿਆਂ ਦੇ ਵਿੱਚ ਹੀ ਮੇਰੀ ਅਰਦਾਸ ਸੁਣੀ, ਸ਼ਰਾਬ ਨਹੀਂ ਜੀ ਮੈਂ ਉਹ ਤੋਂ ਮੁੜ ਕੇ ਹੱਥ ਲਗਾਇਆ।
ਗੁਰਬਾਣੀ ਦਾ ਪੱਲਾ ਫੜਿਆ।
ਹਰੇਕ ਸਾਲ ਦੀ ਤਰ੍ਹਾਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ 46ਵਾਂ ਨਗਰ ਕੀਰਤਨ ਜੋ ਇਸ ਵਾਰ ਹੋ ਰਿਹਾ ਹੈ।
ਆਪਾਂ ਕੇਸ ਦਾੜ੍ਹੇ ਰੱਖੀਏ, ਨਸ਼ਿਆਂ ਦਾ ਤਿਆਗ ਕਰੀਏ, ਗੁਰਬਾਣੀ ਦੇ ਲੜ ਜੁੜੀਏ। ਤੁਸੀਂ ਬਲੀਵ ਕਰੋਗੇ, ਕੈਨੇਡਾ ਤੋਂ, ਵੈਨਕੂਵਰ ਤੋਂ ਫੌਜਾਂ ਬੜੀ ਦੂਰੋਂ ਦੂਰੋਂ ਆਪੇ ਚੱਲ ਕੇ, ਇਹ ਗੁਲਦਸਤਾ ਆ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ। ਇਹ ਜਹਾਂਗੀਰ ਕਹਿੰਦਾ ਸੀ ਵੀ ਮੈਂ ਖਤਮ ਕਰ ਦੇਣੀ ਆ, ਕੋਈ ਨਿਸ਼ਾਨ ਨਹੀਂ ਚਲਾ ਸਕਦਾ, ਕੋਈ ਨਗਾਰਾ, ਕੋਈ ਸ਼ਸਤਰ, ਕੋਈ ਘੋੜਸਵਾਰੀ ਨਹੀਂ ਕਰ ਸਕਦਾ। ਪਰ ਕੱਲ੍ਹ ਇੱਥੇ ਘੋੜਸਵਾਰੀ ਵੀ ਹੋਈ ਆ ਤੇ ਤੁਸੀਂ ਵੇਖੋ ਇੱਥੇ ਜੈਕਾਰੇ ਵੀ ਛੱਡੇ ਜਾ ਰਹੇ ਆ ਤੇ ਇੱਥੇ ਨਗਾਰੇ ਵੀ ਵੱਜ ਰਹੇ ਆ।
ਬੋਲੇ ਸੋ ਨਿਹਾਲ।
ਜੇ ਕੈਲੀਫੋਰਨੀਆ ਪੁਲਿਸ ਦੇ ਵਿੱਚ ਤੁਸੀਂ ਸੇਵਾ ਨਿਭਾਉਣਾ ਚਾਹੁੰਦੇ ਹੋ, ਉਹ ਆਪ ਇੱਥੇ ਖੜੇ ਨੇ ਰਿਕਰੂਟ ਕਰਨ, ਉਹਦੀ ਭਰਤੀ ਦੇ ਬਾਰੇ ਦੱਸਣ ਬਾਰੇ।
ਸੋ ਅਸੀਂ ਇੱਥੇ ਰਿਕਰੂਟ ਕਰਨ ਆਏ, ਅਸੀਂ ਚਾਹੁੰਦੇ ਵੀ ਆਪਣੇ ਲੋਕ, ਆਪਣੇ ਤਰ੍ਹਾਂ ਦੇ ਹੋਰ ਲੋਕੀ ਅਸੀਂ ਰਿਕਰੂਟ ਕਰੀਏ, ਆਪਣੇ ਦੇਸੀ ਲੋਕ ਹੋਰ ਹੋਣ।
ਤੁਸੀਂ ਬਹੁਤ ਕੁਝ ਦਰਸ਼ਨ ਕਰ ਰਹੇ ਹੋ ਝਾਕੀਆਂ ਦੇ ਰਾਹੀਂ। ਇੱਕ ਨਵੇਂ ਕਿਸਮ ਦੀ ਸੇਵਾ ਜਿਹੜੀ ਹੈ ਭਾਈ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ ਐਕੂਪ੍ਰੈਸ਼ਰ, ਐਕੂਪੰਕਚਰ ਦੇ ਰਾਹੀਂ।
ਐਕੂਪ੍ਰੈਸ਼ਰ ਦਾ ਅਸੀਂ ਆਲਮੋਸਟ ਮੋਰ ਦੈਨ 800 ਤੋਂ ਜ਼ਿਆਦਾ ਆਪਾਂ ਇੱਥੇ ਮਰੀਜ਼ ਦੇਖ ਚੁੱਕੇ ਹਾਂ ਤੇ ਉਹਨਾਂ ਦਾ ਆਪਣੇ ਇਲਾਜ ਕਰ ਚੁੱਕੇ ਹਾਂ।
ਸੋ ਇੱਥੇ ਕਈ ਡਾਕਟਰਾਂ ਨੂੰ ਦਿਖਾ ਲਿਆ। ਹਾਂਜੀ। ਸੋ ਆਰਾਮ ਨਹੀਂ ਆਇਆ। ਉਹਨਾਂ ਨੇ ਲੈਫਟ ਹਿੱਪ ਦੇ ਜੁਆਇੰਟ 'ਚ ਇੰਜੈਕਸ਼ਨ ਵੀ ਲਾਇਆ ਸੀਗਾ। ਹੁਣ ਪੇਨ ਹੁੰਦੀ ਸੀ ਜ਼ਿਆਦਾ, ਮੈਂ ਤਾਂ ਆਇਆ ਨਾ। ਹਾਂਜੀ, ਹੁਣ ਥੋੜ੍ਹਾ ਜਿਹਾ ਮੈਂ ਰਿਲੈਕਸ ਫੀਲ ਕੀਤਾ।
ਅੱਜ ਅਸੀਂ ਪਹੁੰਚੇ ਹਾਂ ਯੂਬਾ ਸਿਟੀ ਦੇ ਮਹਾਨ ਨਗਰ ਕੀਰਤਨ ਦੇ ਵਿੱਚ। ਗੁਰਬਾਣੀ ਦੇ ਰੰਗ, ਇਤਿਹਾਸ, ਗੁਰੂ ਕੇ ਇਤਿਹਾਸ ਦੀਆਂ ਝਾਕੀਆਂ, ਹੋਰ ਬੇਅੰਤ ਬਹੁਤ ਕੁਝ, ਉਹਦੇ ਦਰਸ਼ਨ ਤੁਹਾਨੂੰ ਕਰਵਾਣੇ ਆ ਇਸ ਸਾਰੇ ਟੂਰ ਦੇ ਵਿੱਚ। ਤੇ ਮਿਲਦੇ ਹਾਂ ਅਲੱਗ-ਅਲੱਗ ਸ਼ਖਸੀਅਤਾਂ ਨੂੰ ਜਿਨ੍ਹਾਂ ਨੇ ਪੰਥ ਦੇ ਵਾਸਤੇ ਬਹੁਤ ਕੁਝ ਕੀਤਾ, ਤੇ ਨਾਲ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਕਿੰਨਾ ਕੁ ਉਪਰਾਲੇ ਕਰਨੇ ਪੈਂਦੇ ਆ ਤੇ ਕਿੰਨਵਾਂ ਇਹ ਮਹਾਨ ਨਗਰ ਕੀਰਤਨ ਹੈ ਜੀ। ਆਓ ਮਿਲਦੇ ਹਾਂ ਆਪਾਂ ਨਗਰ ਕੀਰਤਨ ਦੇ ਸੰਗਤਾਂ ਨੂੰ। ਹਾਂਜੀ, ਨਗਰ ਕੀਰਤਨ ਵਿੱਚ ਪਹੁੰਚੇ ਹੋ, ਕੀ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਪਹਿਲਾਂ ਤਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ 46ਵਾਂ ਨਗਰ ਕੀਰਤਨ ਜੋ ਇਸ ਵਾਰ ਹੋ ਰਿਹਾ ਹੈ, ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਸਵੇਰੇ ਸ਼ੁਰੂ ਹੋਇਆ ਸੀ ਤੇ ਹੁਣ ਸਮਾਪਤੀ ਤੇ ਪਹੁੰਚਿਆ ਹੋਇਆ ਨਗਰ ਕੀਰਤਨ। ਮਹਾਰਾਜ ਦੀ ਬੇਅੰਤ ਕਿਰਪਾ, ਹਜ਼ਾਰਾਂ ਸੰਗਤਾਂ ਨੇ ਅੱਜ ਨਤਮਸਤਕ ਹੋ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਇਹੀ ਅਰਦਾਸ ਆ ਮਹਾਰਾਜ ਚਰਨਾਂ ਵਿੱਚ, ਸਿੱਖ ਕੌਮ ਨੂੰ ਵਾਹਿਗੁਰੂ ਮੇ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਏਕਾ ਇਤਫਾਕ ਰੱਖੇ ਤੇ ਮਹਾਰਾਜ ਸਿੱਖੀ ਦੀਆਂ ਬੁਲੰਦੀਆਂ ਕਾਇਮ ਕਰੇ।
ਤੁਸੀਂ ਬੇਅੰਤ ਨਗਰ ਕੀਰਤਨ ਪੰਜਾਬ ਦੇ ਵਿੱਚ, ਹੋਰ ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਟੂਰ ਕੀਤੇ ਗਏ ਹੋ, ਕੀ ਫਰਕ, ਕੀ ਅਲੱਗ ਲੱਗਿਆ?
ਨਗਰ ਕੀਰਤਨ ਐਵੇਂ ਆ ਵੀ ਨਗਰ ਕੀਰਤਨ ਭਾਜੀ ਸੇਮ ਹੀ ਆ, ਪੰਜਾਬ 'ਚ ਵੀ ਐਵੇਂ ਦੇ ਹੀ ਹੁੰਦੇ ਆ। ਇਹ ਨਹੀਂ ਹੈਗਾ ਵੀ ਪੰਜਾਬ ਨੂੰ ਆਪਾਂ ਕਹਿ ਸਕਦੇ ਪੰਜਾਬ 'ਚ ਵਧੀਆ ਨਹੀਂ ਹੁੰਦੇ ਨਗਰ ਕੀਰਤਨ, ਪੰਜਾਬ 'ਚ ਵੀ
ਵਧੀਆ ਨਹੀਂ ਵੀ ਫਰਕ ਕੀ ਲੱਗਿਆ ਕੋਈ ਖਾਸ?
ਫਰਕ ਇੱਥੇ ਵੀ, ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਆ, ਹਰੇਕ ਥਾਂ ਲੋਕਾਂ ਨੂੰ ਉਤਸ਼ਾਹ ਆ ਵੀ ਅਸੀਂ ਯੂਬਾ ਸਿਟੀ ਦੇ ਨਗਰ ਕੀਰਤਨ ਚੱਲੋ। ਇੱਕ ਨਾ ਲੋਕਾਂ ਵਿੱਚ ਉਤਸ਼ਾਹ ਇਸ ਗੱਲ ਦਾ ਆ, ਹੁਣ ਇੱਥੇ ਨਿਊਯਾਰਕ ਤੋਂ ਸੰਗਤ ਆਈ ਆ, ਮੇਰੇ ਰਿਸ਼ਤੇਦਾਰ ਕੈਨੇਡਾ ਤੋਂ ਆਏ ਸਪੈਸ਼ਲ ਨਗਰ ਕੀਰਤਨ ਦੇਖਣ, ਸਰੀ ਤੋਂ, ਤੇ ਇੱਥੇ ਸਿਆਟਲ ਰਹਿੰਦੇ ਮੇਰੇ ਰਿਸ਼ਤੇਦਾਰ, ਉਹ ਵੀ ਅੱਜ ਮੈਨੂੰ ਮਿਲੇ, ਉਹ ਵੀ ਆਏ ਹੋਏ ਆ, ਤੇ ਇੰਡੀਆਨਾ ਤੋਂ ਸੰਗਤ ਬਹੁਤ ਆਈ ਆ। ਮੈਨੂੰ ਬਹੁਤ ਸੰਗਤਾਂ ਐਸੀਆਂ ਮਿਲੀਆਂ, ਜਦੋਂ ਅਸੀਂ ਢਾਡੀ ਜਥਾ ਨਾਲ ਜਦੋਂ ਆਉਂਦੇ ਹੁੰਦੇ ਸੀਗੇ ਤੇ ਹਰੇਕ ਅਸੀਂ ਬਹੁਤ ਸਟੇਟਾਂ 'ਚ ਲਾਉਂਦੇ ਰਹੇ ਦੀਵਾਨ। ਮੈਨੂੰ ਲਗਭਗ ਹਰੇਕ ਸਟੇਟ ਤੋਂ ਮੈਨੂੰ ਦੋ ਚਾਰ ਬੰਦੇ, ਟੈਕਸਸ ਤੋਂ ਮੁੰਡੇ ਮਿਲੇ, ਮੇਰੇ ਨਾਲ ਪੜ੍ਹਦੇ ਹੁੰਦੇ ਸੀ ਬੁੱਢਾ ਜਿਹੜਾ ਰਾਜਸਥਾਨ 'ਚ। ਬਹੁਤ ਸੰਗਤ ਦੂਰੋਂ ਦੂਰੋਂ ਆਈ ਆ। ਇਹ ਖੁਸ਼ੀ ਹੁੰਦੀ ਆ ਵੀ ਇਹ ਨਗਰ ਕੀਰਤਨ ਦੀ ਮਹਿਮਾ ਜਿਹੜੀ ਆ ਬਹੁਤ ਦੂਰ ਦੂਰ ਤੱਕ ਪਹੁੰਚ ਚੁੱਕੀ ਆ।
ਤੇ ਜਿਹੜੇ ਖਾਲਸੇ ਜੀ ਕੇ ਬੋਲ ਬਾਲੇ, ਅਸੀਂ ਕਹਿ ਸਕਦੇ ਹਾਂ ਵੀ
ਹਾਂ, ਇੱਥੇ ਪੂਰੇ ਆ ਜੀ, ਇੱਥੇ ਢੁਕਦੀ ਆ ਗੱਲ ਉਹ ਵੀ ਖਾਲਸੇ ਕੇ ਬੋਲ ਬਾਲੇ, ਸੰਗਤਾਂ ਉਤਸ਼ਾਹ ਦੇ ਨਾਲ ਆਉਂਦੀਆਂ ਆ ਔਰ ਸੰਗਤਾਂ 'ਚ ਜੋਸ਼ ਬਹੁਤ ਆ। ਵੱਖ-ਵੱਖ ਤਰ੍ਹਾਂ ਦੇ ਲੰਗਰ ਆ ਜੀ ਹਰੇਕ, ਔਰ ਕੈਲੀਫੋਰਨੀਆ ਦੇ ਵਿੱਚੋਂ ਲਗਭਗ ਜਿੰਨੇ ਕੁ ਇੱਥੋਂ ਘੱਟੋ ਘੱਟ ਫਰਿਜ਼ਨੋ ਤੱਕ, ਬੇਕਰਸਫੀਲਡ ਤੱਕ ਸੰਗਤ ਆ ਕੇ ਇੱਥੇ ਲੰਗਰ ਲਾ ਕੇ ਆਈ ਆ, ਜਿਨ੍ਹਾਂ ਨੇ ਇੱਥੇ ਆ ਕੇ ਲੰਗਰ ਲਾਇਆ। ਰੀਨੋ ਤੋਂ ਆਈ ਸੰਗਤ, ਜਿਹੜੇ ਆਏ ਸਾਲ ਇੱਥੇ ਲੰਗਰ ਲਾਉਂਦੇ, ਬਹੁਤ ਵੱਡਾ ਲੰਗਰ ਹੁੰਦਾ ਉਹਨਾਂ ਦਾ ਵੀ। ਤੇ ਅਸੀਂ ਵੀ ਇੱਥੇ ਐਂਟੀਲੋਪ ਦੀ ਸੰਗਤ ਵੱਲੋਂ ਜਿੱਦਾਂ ਅਸੀਂ ਲਾਉਂਦੇ ਹਾਂ ਲੰਗਰ, ਸਾਡਾ ਸਿੱਖ ਅੰਪਾਇਰ ਦੇ ਨਾਂ ਹੇਠ ਅਸੀਂ ਲੰਗਰ ਲਾਉਂਦੇ ਹਾਂ, 4 ਕੁ ਸਾਲ ਤੋਂ ਮੁੰਡੇ ਹੇਠ ਲਾਉਂਦੇ ਐਤਕੀ। ਤੇ ਅਸੀਂ ਸਾਡੇ ਵੀ ਪੂਰਾ ਜਿੱਦਾਂ ਉਤਸ਼ਾਹ ਦੇ ਨਾਲ ਜਿੰਨੀ ਸਾਡੀ ਸੰਗਤ ਆ, ਮੁੰਡੇ ਸਾਰੇ ਮੇਰੇ ਨਾਲ ਸੇਵਾ ਕਰਾਉਂਦੇ ਆ ਤੇ ਵਧੀਆ ਅਸੀਂ ਮਤਲਬ ਸਤਿਗੁਰੂ ਜੀ।
ਕੋਈ ਖਾਸ ਸੁਨੇਹਾ ਜਿਹੜਾ ਤੁਸੀਂ ਸੰਗਤ ਨੂੰ?
ਸੁਨੇਹਾ ਇਹੀ ਆ ਵੀ ਵਾਹਿਗੁਰੂ ਸਿੱਖ ਕੌਮ ਨੂੰ ਚੜ੍ਹਦੀ ਕਲਾ ਰੱਖੇ ਤੇ ਸਿੱਖੀ ਦੀ ਜਿਹੜੀ ਚੜ੍ਹਦੀ ਕਲਾ, ਵਾਹਿਗੁਰੂ ਹਮੇਸ਼ਾ ਕੌਮ ਨੂੰ ਆਪਣਾ ਘਰ, ਕੌਮੀ ਘਰ ਨਸੀਬ ਹੋਵੇ, ਸਾਡੀ ਇਹ ਅਰਦਾਸ ਆ ਦਾਤੇ ਅੱਗੇ। ਤੇ ਸਭ ਤੋਂ ਵੱਡੀ ਸਾਡੀ ਤਾਂ ਇਹ ਚਾਹਨਾ ਆ ਵੀ ਜਿਹੜਾ ਸਾਡਾ ਸਿੱਖਾਂ ਦਾ ਸਾਡਾ ਕੌਮੀ ਘਰ ਆ ਨਾ, ਸਿੱਖਾਂ ਦਾ ਆਪਣਾ ਘਰ, ਅਸੀਂ ਵੀ ਕਹਿ ਸਕੀਏ ਯਾਰ ਸਾਡਾ ਘਰ ਆ ਇਹ, ਹਨਾ। ਜਿੱਦਾਂ ਬਾਕੀ ਕੌਮਾਂ ਕਹਿੰਦੀਆਂ ਆਹ ਦੇਸ਼ ਸਾਡਾ ਦੇਸ਼, ਅਸੀਂ ਵੀ ਕਹਿ ਸਕੀਏ ਸਾਡਾ ਸਿੱਖਾਂ ਦਾ ਆਹ ਦੇਸ਼ ਆ, ਹਨਾ। ਸਾਡੀ ਵਾਹਿਗੁਰੂ ਖਾਲਸਾ, ਵਾਹਿਗੁਰੂ।
ਤੁਸੀਂ ਨਗਰ ਕੀਰਤਨ ਵਿੱਚ ਪਹੁੰਚੇ ਹੋ, ਏਡਾ ਠਾਠਾਂ ਮਾਰਦਾ ਇਕੱਠ ਹੈ, ਸਿੱਖ ਪੰਥ ਦੀ ਸ਼ਾਨ ਹੈ, ਕੀ ਕਹਿਣਾ ਚਾਹੁੰਦੇ ਹੋ ਦੋ ਸ਼ਬਦਾਂ 'ਚ?
ਮੈਂ ਜੀ ਆਪਣੀ ਸਿੱਖ ਕੌਮ ਨੂੰ ਬਹੁਤ ਬਹੁਤ ਵਧਾਈ ਦੇਣੀ ਮੰਗਦਾ ਹਾਂਗਾ। ਤੇ ਜੀ ਇੱਕ ਮੇਰਾ ਜਿੰਨੇ ਵੀ ਇੱਥੇ ਇਕੱਤਰ ਹੋਏ ਨੇ ਤੇ ਜਿੰਨੇ ਵੀ ਸੁਣ ਰਹੇ ਨੇ ਤੁਹਾਡੇ ਸਰੋਤੇ, ਉਹਨਾਂ ਨੂੰ ਜੀ ਮੇਰੇ ਇੱਕ ਹੱਥ ਜੋੜ ਕੇ ਅਰਦਾਸ ਹੈਗੀ ਕਿ ਬਈ ਅੱਜ ਦਾ ਨਾ ਜੀ ਜਿਹੜਾ ਐਡਾ ਬੜਾ ਗੁਰਪੁਰਬ ਹੈਗਾ ਜੀ, ਇਹ ਤੋਂ ਆਪਾਂ ਨੇ ਕੁਝ ਲੈ ਕੇ ਜਾਣਾ ਹੈ ਕਿਤੇ, ਇਹ ਐਵੇਂ ਹੀ ਨਾ ਜੀ ਹੋ ਜੇ ਵੀ ਮੇਲਾ ਦੇਖਣ ਆਏ ਸੀਗੇ। ਮੇਰਾ ਇਹ ਸੰਦੇਸ਼ ਹੈਗਾ ਬਈ ਤੁਸੀਂ ਜਿਸ ਜਿਸ ਲੈਵਲ ਤੇ ਵੀ ਹੋਵੋਗੇ ਜੀ, ਆਪਣਾ ਇੱਕ ਇੱਕ ਦਰਜਾ ਉੱਚਾ ਹੋਣ ਲੱਗ ਪਓ। ਜੇ ਪਾਠ ਕਰਦੇ ਹੋ ਜੀ, ਹੋਰ ਪਾਠ ਕਰਨ ਲੱਗ ਪਓ। ਜੇ ਕਿਤੇ ਜੀ ਆਪਣੇ ਪੱਗ ਬੰਨ੍ਹਣੀ ਦਾ ਜੀ ਹਾਲੇ ਯੂਜ਼ ਟੂ ਪੂਰਾ ਨਹੀਂ ਹੋਏ ਤੇ ਪੱਗ ਬੰਨ੍ਹਣੀ ਸ਼ੁਰੂ ਕਰ ਦਿਓ ਜੀ। ਤੇ ਆਪਾਂ ਗੁਰੂ ਦੇ ਰਿਪਰੈਜ਼ੈਂਟੇਟਿਵ ਹਾਂਗੇ ਜੀ, ਤੇ ਗੁਰੂ ਸਾਹਿਬ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈਗੀ ਜੀ। ਮੈਂ ਪਹਿਲੇ ਨਸ਼ੇ ਕਰਦਾ ਹੁੰਦਾ ਸੀਗਾ ਜੀ।
ਅੱਛਾ ਜੀ।
ਤੇ ਮੇਰਾ ਇਹ ਸੰਦੇਸ਼ ਹੈ।
ਕਿਹੜੀ ਚੀਜ਼ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਵੀ ਜਿਹੜਾ ਇਸ ਪਾਸੇ ਵੱਲ ਤੁਰ ਪਏ?
ਮੈਂ ਜੀ ਸ਼ਰਾਬ ਪੀਂਦਾ ਹੁੰਦਾ ਸੀਗਾ, ਹੈਂਗਓਵਰਾਂ ਤੋਂ ਮੈਂ ਦੁਖੀ ਹੋਇਆ ਜੀ, ਤੇ ਮੇਰੇ ਸਾਰੇ ਫੇਲ ਕਰਤੇ ਸੀਗੇ ਜੀ ਉਹ ਜਿਹੜੇ ਦੂਜੇ ਕੇਂਦਰ, ਪਰ ਜੀ ਮੈਂ ਦੁਖੀ ਹੋਏ ਹੋਏ ਨੇ ਜਾ ਕੇ ਮੈਨੂੰ ਜੀ ਬਸ ਮੈਂ ਜੀ ਡੰਡੌਤ ਕੀਤੀ ਉੱਥੇ ਜੀ, ਮੇਰੀ ਜਲਦੀ ਹੀ ਕੁਝ ਹਫ਼ਤਿਆਂ ਦੇ ਵਿੱਚ ਹੀ ਮੇਰੀ ਅਰਦਾਸ ਸੁਣੀ, ਸ਼ਰਾਬ ਨਹੀਂ ਜੀ ਮੈਂ ਉਹ ਤੋਂ ਮੁੜ ਕੇ ਹੱਥ ਲਗਾਇਆ।
ਗੁਰਬਾਣੀ ਦਾ ਪੱਲਾ ਫੜਿਆ।
ਫਿਰ ਮੈਂ ਕਿਹਾ ਜੀ ਮੈਨੂੰ ਕਿਤੇ ਅੰਦਰੋਂ ਸ਼ਾਂਤੀ ਆ ਸਕਦੀ ਹੈਗੀ ਗੁਰੂ ਸਾਹਿਬ।
ਫਿਰ ਅੰਦਰੋਂ ਸ਼ਾਂਤੀ ਕਿੱਥੋਂ ਮਿਲੀ ਜੀ?
ਬਸ ਜੀ ਉਹ ਵੀ ਮੈਂ ਦੇਖਦਾ ਹੁੰਦਾ ਸੀਗਾ ਜੀ ਕਿ ਬਈ ਆਪਣੇ ਨਾ ਉੱਥੇ ਨਾ ਜਿਹੜੇ ਕੁਈਨ ਦੇ ਨਾਲ ਨਾ ਜੀ ਆਪਣੇ ਸਰਦਾਰ ਮਹਿੰਦਰ ਸਿੰਘ ਜਿਹੜੇ ਆਹ ਸੇਵਾ ਕਰਾਉਂਦੇ ਹੁੰਦੇ ਨੇ ਜੀ ਇੰਗਲੈਂਡ ਵਾਲੇ, ਗੋਲਡਨ ਟੈਂਪਲ ਦੇ, ਹਾਂਜੀ, ਅੱਛਾ, ਉਹਨਾਂ ਨੂੰ ਜੀ ਮੈਂ ਕੁਈਨ ਦੇ ਨਾਲ ਖੜੇ ਦੇਖਿਆ ਜੀ, ਹਾਂਜੀ।
ਨਾਨਕ ਮਿਸ਼ਨ। ਉਹ ਚੀਜ਼ ਨੇ
ਹਾਂਜੀ, ਉਹ ਜੀ ਇਤਨਾ ਸ਼ਾਂਤ ਸੀਗੇ, ਮੇਰੇ ਅੰਦਰ ਆਈ ਕਿ ਬਈ ਕਦੇ ਗੁਰੂ ਸਾਹਿਬ ਮੇਰੇ 'ਚ ਵੀ ਜੀ ਇਹੀ ਜਿਹੀ ਸ਼ਾਂਤੀ ਆ ਸਕਦੀ ਹੈਗੀ ਜੀ। ਬਸ ਉਹ ਅਰਦਾਸ ਕੀਤੀ ਜੀ, ਮੇਰੀ ਜਲਦੀ ਹੀ ਹੋ ਗਈ ਜੀ। ਹੁਣ ਨਾ ਜੀ ਬਈ ਆਹ ਬਸ।
ਧੰਨਵਾਦ ਤੁਹਾਡਾ ਜੀ।
ਸਾਰਿਆਂ ਲਈ ਮੇਰੀ ਇਹੀ ਦਰਖਾਸਤ ਹੈ, ਚਲੋ ਗੁਰੂ ਦੇ ਲਾਗੇ ਨੂੰ ਚੱਲੀਏ ਜੀ। ਉਹ ਜਿਵੇਂ ਕਹਿੰਦੇ ਨੇ, ਇੱਕ ਪੈਂਡਾ ਗੁਰੂ ਕੰਨੀ ਨੂੰ ਆਪਾਂ ਜਾਈਏ ਜੀ, ਗੁਰੂ 10 ਪੈਂਡੇ ਆਊਗਾ। ਆਹ ਨਸ਼ਾ ਵੀ ਲੈ ਕੇ।
ਕੋਟ ਪੈਂਡਾ ਆਗੇ ਹੋਏ ਲੇਤ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
Thank you ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਗੁਰੂ ਕੀ ਲਾਡਲੀ ਫੌਜ, ਨਿਹੰਗ ਫੌਜਾਂ ਗੱਤਕੇ ਸਮੇਤ ਪਹੁੰਚੀਆਂ। ਭਾਈ ਸਾਹਿਬ, ਅੱਜ ਦੇ ਇਸ ਮਹਾਨ ਨਗਰ ਕੀਰਤਨ ਦੇ ਰਾਹੀਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਦੇਸ਼ਾਂ ਵਿਦੇਸ਼ਾਂ ਦੇ ਵਿੱਚ Punjabi Lok Channel ਦੇ ਮਾਧਿਅਮ ਰਾਹੀਂ 46ਵਾਂ ਮਹਾਨ ਨਗਰ ਕੀਰਤਨ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਆ। ਦਾਸ ਕੀ ਮੈਸੇਜ ਦੇ ਸਕਦਾ ਆ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀਆਂ ਨੇ ਇਹ ਮਹਾਨ ਫਲਸਫਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਆਪਾਂ ਕੇਸ ਦਾੜ੍ਹੀ ਰੱਖੀਏ, ਨਸ਼ਿਆਂ ਦਾ ਤਿਆਗ ਕਰੀਏ, ਗੁਰਬਾਣੀ ਦੇ ਲੜ ਜੁੜੀਏ। ਜੋ ਵਿਦੇਸ਼ਾਂ ਵਿੱਚ ਆਪਾਂ ਰਹਿ ਰਹੇ ਹਾਂ, ਜਿੱਦਾਂ ਦਾ ਸਿਸਟਮ ਚੱਲ ਰਿਹਾ ਆ, ਮੈਂ ਇਹੀ ਬੇਨਤੀ ਕਰਾਂਗਾ, ਘੱਟੋ ਘੱਟ ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਛਕੇ। ਆਹ ਵੇਖ ਸਕਦੇ ਆ ਤੁਸੀਂ ਕਿੱਦਾਂ ਅੱਜ ਠਾਠਾਂ ਮਾਰਦਾ ਇਕੱਠ ਆ, ਕਿੱਦਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਇਹ ਫੌਜ ਛੇਵੇਂ ਜਾਮੇ ਦੇ ਵਿੱਚ ਇਹ ਕਿੱਦਾਂ ਮਹਾਰਾਜ ਨੇ ਖਾਲਸਾ ਪੰਥ ਦਸਵੇਂ ਪਾਤਸ਼ਾਹ ਨੇ ਸਜਾਇਆ। ਇਹ ਜਾਹੋ ਜਲਾਲ ਮਹਾਰਾਜ ਸਾਹਿਬ ਜੀਆਂ ਦਾ।
ਕਿੰਨਾ ਸਮਾਂ ਪਹਿਲੇ ਤਿਆਰੀ ਸਟਾਰਟ ਕਰ ਦਿੰਦੇ ਹੋ ਇਸ ਨਗਰ ਕੀਰਤਨ ਲਈ ਜੀ?
ਇਹ ਤਾਂ ਮਹਾਰਾਜ ਸਾਹਿਬ ਜੀਆਂ ਦੀਆਂ ਤਿਆਰੀਆਂ ਆ। ਸੱਚੇ ਪਾਤਸ਼ਾਹ ਜਦੋਂ ਫੌਜਾਂ ਨੂੰ ਹੁਕਮ ਕਰਦੇ ਆ, ਫੌਜਾਂ ਕਿਤੋਂ ਨਿਊਯਾਰਕ ਤੋਂ ਆਈਆਂ ਆ। ਤੁਸੀਂ ਬਲੀਵ ਕਰੋਗੇ, ਕੈਨੇਡਾ ਤੋਂ, ਵੈਨਕੂਵਰ ਤੋਂ ਫੌਜਾਂ ਬੜੀ ਦੂਰੋਂ ਦੂਰੋਂ ਆਪੇ ਚੱਲ ਕੇ। ਇਹ ਗੁਲਦਸਤਾ ਆ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ। ਇਹ ਜਹਾਂਗੀਰ ਕਹਿੰਦਾ ਸੀ ਵੀ ਮੈਂ ਖਤਮ ਕਰ ਦੇਣੀ ਆ, ਕੋਈ ਨਿਸ਼ਾਨ ਨਹੀਂ ਚਲਾ ਸਕਦਾ, ਕੋਈ ਨਗਾਰਾ, ਕੋਈ ਸ਼ਸਤਰ, ਕੋਈ ਘੋੜਸਵਾਰੀ ਨਹੀਂ ਕਰ ਸਕਦਾ। ਪਰ ਕੱਲ੍ਹ ਇੱਥੇ ਘੋੜਸਵਾਰੀ ਵੀ ਹੋਈ ਆ ਤੇ ਤੁਸੀਂ ਵੇਖੋ ਇੱਥੇ ਜੈਕਾਰੇ ਵੀ ਛੱਡੇ ਜਾ ਰਹੇ ਆ ਤੇ ਇੱਥੇ ਨਗਾਰੇ ਵੀ ਵੱਜ ਰਹੇ ਆ।
ਬਹੁਤ ਧੰਨਵਾਦ ਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡਾ ਇਹ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਤੇ ਨਾਲ ਦੀਆਂ ਜਿੰਨੀਆਂ ਵੀ ਸਾਰਾ ਟੀਵੀ ਚੈਨਲ ਆ, ਬਹੁਤ ਸੋਹਣਾ ਉਪਰਾਲਾ ਕਰ ਰਹੇ ਆ। ਇਸੇ ਤਰ੍ਹਾਂ ਹੀ ਆਪਾਂ ਇਕੱਠੇ ਹੋ ਕੇ ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ। ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ ਵਿੱਚ ਨਜ਼ਰਬੰਦ ਆ, ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ, ਮਹਾਰਾਜ ਬੰਦੀ ਛੋੜ ਜੀ, ਆਪ ਜੀ ਕਿਰਪਾ ਕਰਕੇ ਉਹਨਾਂ ਦੀਆਂ ਬੰਦ ਖਲਾਸੀਆਂ ਕਰਾਓ, ਕੌਮ ਨੂੰ ਰਾਜ ਭਾਗ ਦੀ ਦਾਤ ਬਖਸ਼ ਕੇ ਨਿਹਾਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ
ਸੋ ਨਿਹਾਲ।
ਹਾਂਜੀ ਭਾਈ ਸਾਹਿਬ ਜੀ, ਨਗਰ ਕੀਰਤਨ ਦੀ ਜਿਹੜੀ ਪ੍ਰਾਰੰਭਤਾ ਹੋ ਚੁੱਕੀ ਹੈ, ਸੰਗਤਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਪਹਿਲੇ ਤਾਂ ਜੀ ਇੱਕੋ ਇੱਕ ਸੁਨੇਹਾ, ਸਤਿਗੁਰਾਂ ਦਾ ਕਾਰਜ ਆ, 46ਵੇਂ ਮਹਾਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਇਹੀ ਬੇਨਤੀ ਆ ਵੀ 5-6 ਘੰਟੇ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਦਾ ਨਾਮ ਜਪਣਾ, ਗੁਰੂ ਮਾਨਿਓ ਗ੍ਰੰਥ। ਸੰਗਤਾਂ ਦਾ ਜਿਹੜਾ ਇਕੱਠ ਆ ਦਿਸ ਰਿਹਾ ਤੇ ਦੂਜੇ ਪਾਸੇ ਜਿਹੜਾ ਮੌਸਮ ਆ ਉਹ ਵੀ ਨੰਬਰ 1 ਆ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਆ ਭਾਈ, ਜਿੱਦਾਂ ਤੁਸੀਂ ਸੇਵਾ ਕਰ ਰਹੇ ਆ, ਥਾਂ ਥਾਂ ਤੇ ਲੰਗਰ ਚੱਲਦੇ ਆ, ਗੁਰੂ ਦੀਆਂ ਖੁਸ਼ੀਆਂ ਵੰਡੋ, ਗੁਰੂ ਦੀਆਂ ਖੁਸ਼ੀਆਂ ਲੈ ਕੇ ਘਰਾਂ ਨੂੰ ਜਾਓ। ਤੇ ਜਿਹੜਾ ਯੰਗ ਬਲੱਡ ਹੈ, ਇਹਨਾਂ ਨੂੰ ਇਹੀ ਬੇਨਤੀ ਆ, ਹੋ ਸਕਦਾ ਤੁਹਾਨੂੰ ਕੋਈ ਵਿਚਾਰਾਂ ਦੇ ਮਤਭੇਦ ਹੋਣ ਕਿਸੇ ਨਾਲ, ਲੇਕਿਨ ਅੱਜ ਗੁਰੂ ਮਾਨਿਓ ਗ੍ਰੰਥ, ਸਾਡੇ ਕੋਈ ਮਤਭੇਦ ਨਹੀਂ, ਸਾਡਾ ਇੱਕ ਗੁਰੂ ਆ, ਅਸੀਂ ਗੁਰੂ ਨੂੰ ਮੰਨਣਾ, ਗੁਰੂ ਦਾ ਨਾਮ ਮਨਾਉਣਾ। ਜੇ ਕੋਈ ਵੱਧ ਘੱਟ ਕਹਿੰਦਾ ਵੀ ਆ, ਉਹਨੂੰ ਝੋਲੀ 'ਚ ਪਵਾਓ। ਤੁਹਾਡੇ ਜਿੰਨੀ ਸਹਿਣਸ਼ੀਲਤਾ ਚਾਹੀਦੀ ਆ, ਤੁਸੀਂ ਘਰਾਂ ਨੂੰ ਖੁਸ਼ੀਆਂ ਲੈ ਕੇ ਜਾਓ, ਖੁਸ਼ੀਆਂ ਵੰਡੋ।
ਬਹੁਤ ਧੰਨਵਾਦ। ਜਿੱਥੇ ਅਨੇਕ ਪ੍ਰਕਾਰ ਦੇ ਲੰਗਰ ਲੱਗੇ ਹੋਏ ਆ, ਉੱਥੇ ਸ਼ਬਦ ਗੁਰੂ ਦੇ ਲੰਗਰ, ਉੱਥੇ ਖਾਣ ਪੀਣ ਦੇ ਲੰਗਰ, ਉੱਥੇ ਦਸਤਾਰਾਂ ਦੇ ਵੀ ਇਹ ਸਜਾਉਣ ਦਾ ਇੱਕ ਉਹਨਾਂ ਨੇ ਬਹੁਤ ਵਧੀਆ ਸਟਾਈਲ ਰੱਖਿਆ ਹੋਇਆ ਮੇਰੇ ਵੀਰ ਨੇ। ਭਾਈ ਸਾਹਿਬ ਜੀ, ਤੁਸੀਂ ਦਸਤਾਰਾਂ ਦਾ ਵੀ ਲੰਗਰ ਲਾਇਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ 46ਵੇਂ ਨਗਰ ਕੀਰਤਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਉਸ ਤੋਂ ਬਾਅਦ ਚ ਪੰਜਾਬੀ ਲੋਕ ਲਹਿਰ ਨੂੰ ਸਾਰਿਆਂ ਦੀਆਂ ਵਧਾਈਆਂ ਹੋਣ। ਇਹ ਸਤਸੰਗ ਚਲਾਉਣ ਦਾ ਉਪਰਾਲਾ ਕਰ ਰਹੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ।
ਮਨ ਦੇ ਵਿੱਚ ਖਿਆਲ ਕਿਵੇਂ ਆਇਆ ਵੀ ਸਾਨੂੰ ਦਸਤਾਰਾਂ ਦਾ ਵੀ ਕਰਨਾ ਚਾਹੀਦਾ, ਜਦ ਕਿ ਲੋਕੀ ਤਾਂ ਕਹਿੰਦੇ ਵੀ ਸਾਨੂੰ ਇਹ ਘਰਾਂ ਦੇ ਵਿੱਚ ਜਾਂ ਫਿਰ ਗੁਰਦੁਆਰਾ ਸਾਹਿਬ ਵਿੱਚ ਇਹ ਸਾਨੂੰ ਦਸਤਾਰਾਂ ਸਿਖਾਉਣੀਆਂ ਚਾਹੀਦੀਆਂ, ਪਰ ਤੁਸੀਂ ਨਗਰ ਕੀਰਤਨ ਦੇ ਵਿੱਚ ਦਸਤਾਰਾਂ ਦਾ ਇਹ ਰੱਖਿਆ ਹੈਗਾ ਪ੍ਰੋਗਰਾਮ, ਉਹ ਕਿਵੇਂ?
ਅਸੀਂ ਅੱਜ ਤੋਂ 15 ਸਾਲ ਪਹਿਲਾਂ ਸ਼ੁਰੂ ਕੀਤਾ ਸੀ।
ਤੇ ਹੁਣ 15 ਸਾਲ ਹੋ ਗਏ ਸਾਨੂੰ ਦਸਤਾਰਾਂ ਦਾ ਪ੍ਰੋਗਰਾਮ ਕਰਦਿਆਂ ਨੂੰ, ਤੇ ਹੁਣ ਨਾਲ ਬਰੀਟੋ ਦਾ ਲੰਗਰ, ਤਕਰੀਬਨ 10-12 ਸਾਲ ਤੋਂ ਬਰੀਟੋ ਦਾ ਲੰਗਰ ਵੀ ਚਲਾਇਆ ਹੈ। ਤੇ ਮਨ ਇਦਾਂ ਆਈ ਸੀ, ਸਿਰਫ ਇੱਕ ਛੋਟੇ ਜਿਹੇ ਟੈਂਟ ਤੋਂ ਸ਼ੁਰੂ ਕਰਕੇ ਹੁਣ 3 ਦਿਨ ਲਗਾਤਾਰ ਦਸਤਾਰਾਂ।
ਅੱਛਾ, ਤੁਸੀਂ ਇਕੱਲੇ ਨਗਰ ਕੀਰਤਨ ਨਹੀਂ, ਸਗੋਂ ਪੂਰੇ ਦੀਵਾਨਾਂ, ਪੂਰੇ ਸਮਾਗਮਾਂ ਦੇ ਵਿੱਚ ਕਰਦੇ ਹੋ?
ਹਾਂਜੀ, ਜਿੱਦਾਂ ਉੱਥੇ ਸਾਡਾ ਪੱਕਾ ਹੀ ਟੈਂਟ ਹੈ ਗੁਰਦੁਆਰੇ ਦੇ ਬੈਕ ਸਾਈਡ ਤੇ।
ਅੱਛਾ ਜੀ।
ਤੇ ਬਹੁਤ ਵਧੀਆ ਪ੍ਰਮਾਤਮਾ ਦੀ
ਜੇ ਕਿਸੇ ਕੋਲ ਦਸਤਾਰਾਂ ਵਗੈਰਾ ਨਾ ਹੋਣ, ਉਹ ਵੀ ਇੰਤਜ਼ਾਮ ਹੁੰਦਾ?
ਅਸੀਂ ਕੋਈ ਵੀ ਦਸਤਾਰ ਫ੍ਰੀ ਬੰਨ੍ਹਦੇ ਆ ਸਾਰੀ। ਥਾਨਾਂ ਦੇ ਥਾਨ ਆਏ ਆ, ਉਹ ਮੂਹਰੇ ਦੇਖੋਗੇ ਤਾਂ ਭਰਿਆ ਪਿਆ ਪਿੱਕਾ ਦਸਤਾਰਾਂ ਨਾਲ।
ਬਹੁਤ ਧੰਨਵਾਦ ਜੀ।
Thank you, thank.
ਵੀ ਇਸ ਦਾ ਹਿੱਸਾ ਹੋ ਦਸਤਾਰਾਂ ਦੇ ਉੱਪਰ, ਮਨ ਦੇ ਅੰਦਰ ਖਿਆਲ ਕਿਵੇਂ ਆ ਵੀ ਇਹ ਕੰਮ ਕਰਨਾ ਜ਼ਰੂਰੀ ਹੈ?
ਅਸੀਂ ਜੀ ਮਨ ਚ ਖਿਆਲ ਆਇਆ, ਬੱਚੇ ਸਾਡੇ ਪਹਿਲਾਂ ਜਦੋਂ ਆਏ ਤਾਂ ਵਾਲ ਕਟਾ ਲਏ ਛੋਟੇ ਬੱਚਿਆਂ ਨੇ। ਜਦੋਂ ਅਸੀਂ ਵਾਲ ਰੱਖੇ ਸੀਗੇ, ਅਸੀਂ ਪੱਗਾਂ ਦੀ ਸੇਵਾ ਕਰਨ ਲੱਗੇ ਤਾਂ ਸਾਡੇ ਪਰਿਵਾਰ ਦੇ ਸਾਰੇ ਬੱਚਿਆਂ ਨੇ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਉਹ ਤੋਂ ਵੀ ਵਧਦੇ ਵਧਦੇ ਅਸੀਂ ਸੋਚਿਆ ਵੀ ਹੋਰ ਸਿੰਘਾਂ ਦੇ ਬੱਚਿਆਂ ਦੇ ਪੱਗਾਂ ਬੰਨ੍ਹੀਏ, ਉਹਨਾਂ ਨੂੰ ਪ੍ਰੇਰਿਤ ਕਰੀਏ ਕਿ ਸਿੱਖੀ ਨੂੰ ਪ੍ਰਮੋਟ ਕਰੀਏ ਕਿ ਵੱਧ ਤੋਂ ਵੱਧ ਸਿੱਖ ਪਰਿਵਾਰ ਬਣ ਸਕਣ ਜਿਹੜੇ।
ਬਹੁਤ ਧੰਨਵਾਦ ਜੀ। ਨਗਰ ਕੀਰਤਨ ਦੇ ਵਿੱਚ ਜਿਹੜੀਆਂ ਝਾਕੀਆਂ ਤੁਸੀਂ ਦੇਖ ਰਹੇ ਹੋ, ਉੱਥੇ ਝਾਕੀਆਂ ਦੇ ਵਿੱਚ ਟਰੈਕਟਰ ਲੈ ਕੇ ਵੀਰ ਜੀ ਆਏ ਆ। ਹਾਂਜੀ ਸਿੰਘ ਸਾਹਿਬ, ਟਰੈਕਟਰ ਲੈ ਕੇ ਪਹੁੰਚੇ ਹੋ, ਕਿਵੇਂ ਆ?
ਬਹੁਤ ਵਧੀਆ ਲੱਗਦਾ ਜੀ, ਬਹੁਤ ਆਨੰਦ ਆ, ਲੋਕੀ ਬਹੁਤ ਇੰਜੋਏ ਕਰਦੇ ਆ, ਮਹਾਰਾਜ ਦੀ ਕਿਰਪਾ ਪੂਰੀ।
ਅੱਛਾ, ਮਨ ਦੇ ਅੰਦਰ ਖਿਆਲ ਕਿਵੇਂ ਆਇਆ ਵੀ ਅਸੀਂ ਇਸ ਤਰ੍ਹਾਂ ਸ਼ਾਮਲ ਹੋਣਾ ਪਰਿਵਾਰ ਦੇ ਨਾਲ?
ਬਹੁਤ ਵਾਰ ਸੋਚਿਆ, ਬਹੁਤ ਪਹਿਲਾਂ ਦੇਖਦੇ ਹੁੰਦੇ ਸੀ, ਲੋਕੀ ਲੈ ਕੇ ਆਉਂਦੇ ਸੀ, ਫਿਰ ਮੈਂ ਹਾਂ, ਜਿੱਦਾਂ ਆਪਾਂ ਪਿੰਡਾਂ 'ਚ ਜਾਂਦੇ ਆ, ਆਪਣੇ ਨਗਰ ਕੀਰਤਨ ਆ ਜਾਂ ਸ਼ਹੀਦੀ ਜੋੜ ਮੇਲੇ ਨੂੰ ਜਾਂਦੇ ਆ, ਉਦਾਂ ਚੰਗਾ ਲੱਗਿਆ।
ਜਿਵੇਂ ਪਿੰਡਾਂ ਦੇ ਵਿੱਚ ਦੇ ਵਿੱਚ ਜਿੱਥੇ ਹੋਰ ਬਹੁਤ ਸਟਾਲਾਂ ਲੱਗੀਆਂ, ਇੱਕ ਸਟਾਲ ਅਸੀਂ ਦੇਖ ਕੇ ਬੜੇ ਹੈਰਾਨ ਹੈ ਕਿ ਰਿਕਰੂਟਿੰਗ ਵੀ ਹੋ ਰਹੀ ਹੈ ਪੁਲਿਸ ਦੇ ਵਿੱਚ। ਜੇ ਕੈਲੀਫੋਰਨੀਆ ਪੁਲਿਸ ਦੇ ਵਿੱਚ ਤੁਸੀਂ ਸੇਵਾ ਨਿਭਾਉਣਾ ਚਾਹੁੰਦੇ ਹੋ, ਉਹ ਆਪ ਇੱਥੇ ਖੜੇ ਨੇ ਰਿਕਰੂਟ ਕਰਨ, ਉਹਦੀ ਭਰਤੀ ਦੇ ਬਾਰੇ ਦੱਸਣ ਬਾਰੇ। ਹਾਂਜੀ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਿਪਟੀ ਮਨਪ੍ਰੀਤ ਮੁਲਤਾਨੀ ਹੈ ਤੇ ਮੇਰਾ ਪਾਰਟਨਰ।
ਸਤਿ ਸ਼੍ਰੀ ਅਕਾਲ ਜੀ, ਨਸੀਰ ਅਹਿਮਦ ਨਾਮ ਮੇਰਾ।
ਤੁਹਾਨੂੰ ਵਧਾਈਆਂ, ਜੀ ਆਇਆਂ ਨੂੰ ਗੁਰੂ ਘਰ ਦੇ। ਤੇ ਸੋ ਅਸੀਂ ਸੈਕਰਾਮੈਂਟੋ ਕਾਉਂਟੀ ਸ਼ੈਰਿਫ ਆਫਿਸ ਦੇ ਵੱਲੋਂ ਆ, ਅਸੀਂ ਰਿਕਰੂਟ ਕਰਨ ਆਏ ਇੱਥੇ। ਅਸੀਂ ਕੈਲੀਫੋਰਨੀਆ ਦੇ ਵਿੱਚ 5th largest agency ਹੈ, ਸਾਡੇ 1600 ਸਵੋਰਨ ਪੀਪਲ ਹੈ ਤੇ ਸਾਡੇ 19 ਵੈਕੈਂਸੀਜ਼ ਹੈ। ਸੋ ਅਸੀਂ ਇੱਥੇ ਰਿਕਰੂਟ ਕਰਨ ਆਏ। ਅਸੀਂ ਚਾਹੁੰਦੇ ਹਾਂ ਵੀ ਆਪਣੇ ਲੋਕ, ਆਪਣੇ ਤਰ੍ਹਾਂ ਦੇ ਹੋਰ ਲੋਕੀ ਅਸੀਂ ਰਿਕਰੂਟ ਕਰੀਏ, ਆਪਣੇ ਦੇਸੀ ਲੋਕ ਹੋਰ ਹੋਣ। ਤੇ ਉਹਦੀ ਰਿਕੁਆਇਰਮੈਂਟ ਬੇਸਿਕ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ।
21 ਸਾਲ ਦੀ ਉਮਰ ਹੋਵੇ, US citizen ਜਾਂ ਗ੍ਰੀਨ ਕਾਰਡ ਹੋਵੇ ਤੇ ਹਾਈ ਸਕੂਲ ਡਿਪਲੋਮਾ ਜਾਂ GED ਹੋਵੇ, ਇਹ ਬੇਅਰ ਮਿਨੀਮਮ ਰਿਕੁਆਇਰਮੈਂਟ ਆ। ਉਸ ਤੋਂ ਬਾਅਦ ਤੁਸੀਂ 6 ਮਹੀਨੇ ਦੀ ਅਕੈਡਮੀ ਕਰ ਸਕਦੇ ਹੋ ਸਾਡੇ ਨਾਲ ਜਾਂ ਹੋਰ any college that offers academy। ਤੇ ਉਸ ਤੋਂ ਬਾਅਦ ਇੱਕ ਸਾਈਕ ਈਵੈਲ ਹੁੰਦਾ ਵਾ ਤੇ ਇੱਕ ਪੈਲਟ ਬੀ ਐਗਜ਼ਾਮ ਜ਼ਰੂਰ ਕਰਨਾ ਪੈਣਾ ਤੁਹਾਨੂੰ। ਸਾਡੀ ਡਿਪਾਰਟਮੈਂਟ ਦੀ ਰਿਕੁਆਇਰਮੈਂਟ ਹੈਗੀ ਕਿ 42 ਸਕੋਰ ਹੋਵੇ।
ਬਹੁਤ ਧੰਨਵਾਦ ਜੀ।
ਹਾਂਜੀ।
Thank you very much.
ਕੋਈ ਹੋਰ ਕੁਐਸਚਨ, ਕੁਝ ਹੋਰ ਕੋਈ ਜਾਣਕਾਰੀਆਂ?
ਬਸ ਇਹੀ ਪੁੱਛਣਾ ਸੀਗਾ ਵੀ ਇਹ ਜਿਹੜੀ ਤੁਸੀਂ ਇਹ ਅਜੇ ਭਰਤੀ ਦੇ ਬਾਰੇ, ਰਿਕਰੂਟਮੈਂਟ ਕਰਨ ਬਾਰੇ ਹੈ, ਤੁਹਾਡੇ ਆਫਿਸ ਵੱਲੋਂ ਇਹ ਅੱਜ ਇੱਥੇ ਜੇ ਕਿਸੇ ਨੇ ਕੋਈ ਐਪਲੀਕੇਸ਼ਨ ਫਿਲ ਕਰਨੀ ਹੋਵੇ ਜਾਂ ਕੁਝ ਇਸ ਤਰ੍ਹਾਂ ਦਾ ਹੈਗਾ?
ਹਾਂਜੀ, ਸੋ ਅਸੀਂ ਐਪਲੀਕੇਸ਼ਨ ਇੱਥੇ ਨਹੀਂ ਲੈਂਦੇ, ਅਸੀਂ ਇਨਫੋਰਮੇਸ਼ਨ ਦੇਣੇ ਵੀ ਰਿਕੁਆਇਰਮੈਂਟ ਕੀ ਹੈ ਤੇ ਕੀ ਚਾਹੀਦਾ ਤੁਹਾਨੂੰ ਜੁਆਇਨ ਕਰਨ ਵਾਸਤੇ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ Website ਤੇ ਜਾ ਕੇ ਇੱਥੇ ਸਾਡੇ ਕੋਲ ਫਲਾਇਰ ਹੈਗੇ ਆ, ਉੱਤੇ QR code scan ਕਰ ਸਕਦੇ ਜਾਂ ਫਿਰ www.sacsheriff.com ਤੇ ਜਾ ਕੇ ਉੱਤੇ ਕਰੀਅਰਸ ਦੇ ਟੈਬ ਹੈ ਤੇ ਉੱਥੇ ਤੁਹਾਨੂੰ ਇਨਫੋਰਮੇਸ਼ਨ ਹੋਰ ਮਿਲ ਸਕਦੀ ਹੈ।
ਬਹੁਤ ਧੰਨਵਾਦ, thank you.
Thank you ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂਜੀ, ਅੱਜ ਆਪਾਂ ਯੂਬਾ ਸਿਟੀ ਨਗਰ ਕੀਰਤਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਗੁਰਬਾਣੀ ਦੇ ਰੰਗ, ਲੰਗਰ ਦੇ ਇਤਿਹਾਸ, ਤੁਸੀਂ ਬਹੁਤ ਕੁਝ ਦਰਸ਼ਨ ਕਰ ਰਹੇ ਹੋ ਝਾਕੀਆਂ ਦੇ ਰਾਹੀਂ। ਇੱਕ ਨਵੇਂ ਕਿਸਮ ਦੀ ਸੇਵਾ ਜਿਹੜੀ ਹੈ ਭਾਈ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ, ਐਕੂਪ੍ਰੈਸ਼ਰ, ਐਕੂਪੰਕਚਰ ਦੇ ਰਾਹੀਂ ਇਲਾਜ ਕੀਤੇ ਜਾ ਰਹੇ ਆ, ਫ੍ਰੀ ਸੇਵਾ, ਵੀ ਜਿਹੜੇ ਬਹੁਤ ਜ਼ਿਆਦਾ ਥੱਕੇ ਹਾਰੇ ਆ ਜਾਂ ਫਿਰ ਜਿਨ੍ਹਾਂ ਨੂੰ ਕੋਈ ਪ੍ਰੋਬਲਮਸ ਹੈਗੀ ਆ, ਉਸ ਸੰਬੰਧੀ ਪੁੱਛਦੇ ਆ। ਹਾਂਜੀ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਭੁਪਿੰਦਰ ਸਿੰਘ ਆ। ਮੈਂ ਸਿੰਘ ਐਕੂਪ੍ਰੈਸ਼ਰ ਤੋਂ ਅੱਜ ਸੇਵਾ ਲੈ ਕੇ ਪਹੁੰਚਿਆ ਹੋਇਆ। ਲਗਾਤਾਰ ਅਸੀਂ 5 ਸਾਲ ਤੋਂ ਇਸ ਗੁਰੂ ਘਰ 'ਚ ਸੇਵਾ ਕਰਦੇ ਆ ਰਹੇ ਹਾਂ ਜੀ, ਤੇ ਸਾਰੀ ਸਾਧ ਸੰਗਤ ਨੂੰ ਇਸ ਨਗਰ ਕੀਰਤਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹ ਐਕੂਪ੍ਰੈਸ਼ਰ ਕਰ ਰਹੇ ਹਾਂ, ਐਕੂਪੰਕਚਰ ਨਹੀਂ, ਐਕੂਪ੍ਰੈਸ਼ਰ ਆ। ਐਕੂਪ੍ਰੈਸ਼ਰ ਦਾ ਅਸੀਂ ਆਲਮੋਸਟ ਮੋਰ ਦੈਨ 800 ਤੋਂ ਜ਼ਿਆਦਾ ਆਪਾਂ ਇੱਥੇ ਮਰੀਜ਼ ਦੇਖ ਚੁੱਕੇ ਹਾਂ ਤੇ ਉਹਨਾਂ ਦਾ ਆਪਣੇ ਇਲਾਜ ਕਰ ਚੁੱਕੇ ਹਾਂ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਐਕੂਪ੍ਰੈਸ਼ਰ ਰਾਹੀਂ ਹੋ ਸਕਦਾ?
ਐਕੂਪ੍ਰੈਸ਼ਰ ਨਾਲ ਹਰ ਚੀਜ਼ ਦਾ ਸਿਰ ਤੋਂ ਲੈ ਕੇ ਪੈਰ ਤੱਕ ਜਿਹੜਾ ਹੈਗਾ ਜੀ ਉਹਦਾ ਇਲਾਜ ਹੁੰਦਾ ਆ। ਤਾਂ ਕੋਈ ਬਿਮਾਰੀ ਹੋਵੇ, ਉਹ ਸਾਡੇ ਕੋਲ ਇੱਥੇ ਆਉਣ, ਆ ਕੇ ਦਿਖਾਉਣ। ਜਿਹੜਾ ਡਾਕਟਰ ਤੁਹਾਨੂੰ ਕਹਿੰਦੇ ਵੀ ਨਹੀਂ ਹੋ ਸਕਦਾ ਇਲਾਜ, ਸਰਜਰੀ ਹੈ, ਇੱਕ ਵਾਰੀ ਜ਼ਰੂਰ ਮੈਨੂੰ ਮਿਲੋ ਜੀ। ਮੈਨੂੰ ਮਿਲ ਸਕਦੇ ਹੋ। ਸਿੰਘ ਐਕੂਪ੍ਰੈਸ਼ਰ ਦੀ Website ਵੀ ਹੈ ਜੀ ਤੇ ਟਿਕਟੌਕ ਵੀ ਸਿੰਘ ਐਕੂਪ੍ਰੈਸ਼ਰ ਦੀ ਆ, ਤੇ ਮੈਂ ਫੋਨ ਨੰਬਰ ਵੀ ਬੋਲ ਦਿੰਦਾ ਜੀ, 2095051988 ਜੀ।
ਹਾਂਜੀ, ਤੁਸੀਂ ਬੈਠੇ ਹੋ ਇੱਥੇ, ਕੋਈ ਫਰਕ ਲੱਗਿਆ?
ਹਾਂਜੀ, ਮੈਨੂੰ ਫਰਕ।
ਹਾਂਜੀ।
ਹਾਂਜੀ।
ਕੀ ਹੋਇਆ ਸੀਗਾ?
ਮੇਰਾ ਲੈਫਟ ਹਿੱਪ ਦਾ ਜੁਆਇੰਟ ਪੁੱਲ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਸੋ ਇੱਥੇ ਕਈ ਡਾਕਟਰਾਂ ਨੂੰ ਦਿਖਾ ਲਿਆ।
ਹਾਂਜੀ।
ਸੋ ਆਰਾਮ ਨਹੀਂ ਆਇਆ। ਉਹਨਾਂ ਨੇ ਲੈਫਟ ਹਿੱਪ ਦੇ ਜੁਆਇੰਟ 'ਚ ਇੰਜੈਕਸ਼ਨ ਵੀ ਲਾਇਆ ਸੀਗਾ। ਸੋ
ਅੱਜ ਪਹਿਲੇ ਦਿਨ ਹੀ ਕਿ ਪਹਿਲੇ ਵੀ ਤੁਸੀਂ ਕਦੇ ਇਹਨਾਂ ਨੂੰ ਮਿਲੇ ਹੋ?
ਨਹੀਂ, ਮੈਂ ਇਹਨਾਂ ਨੂੰ ਵੈਸੇ ਟਿਕਟੋਕ ਤੇ ਦੇਖਿਆ ਸੀਗਾ ਤੇ ਮੈਂ ਕੱਲ ਵੀ ਮਿਲ ਕੇ ਗਿਆ ਸੀਗਾ।
ਅੱਛਾ ਜੀ।
ਸੋ ਉਦੋਂ ਮੈਂ ਗੋਲੀ ਖਾਧੀ ਸੀ ਪੇਨ ਕਿਲਰ ਦੀ। ਸੋ ਉਦੋਂ ਪੇਨ ਘੱਟ ਸੀ, ਇਸ ਕਰਕੇ ਹੁਣ ਪੇਨ ਹੁੰਦੀ ਸੀ ਜ਼ਿਆਦਾ, ਮੈਂ ਤਾਂ ਆਇਆ ਇਹਨਾਂ ਕੋਲ। ਹਾਂਜੀ, ਹੁਣ ਥੋੜਾ ਜਿਹਾ ਮੈਂ ਰਿਲੈਕਸ ਫੀਲ ਕੀਤਾ।
ਬਹੁਤ ਧੰਨਵਾਦ।
Thank you ਜੀ, thank you ਜੀ, thank you Punjabi Lok TV the, thank you very much.